ਹੈਲੋ, ਹਾਂ ਜਦੋਂ ਇੱਦਾਂ ਵੀ ਅੱਜ ਅਮਰੀਕਾ ਦੇ ਵਿੱਚ ਅਸੀਂ ਮੈਕਿਨੀ ਦੇ ਵਿੱਚ ਟੋਇਟਾ ਦਾ ਸ਼ੋਰੂਮ ਅੱਜ ਤੁਹਾਨੂੰ ਦਿਖਾਉਣਾ। ਆਪਣੇ ਇੰਡੀਆ ਦੇ ਵਿੱਚ ਵੀ ਸ਼ੋਰੂਮ ਤੇ ਆਪਾਂ ਬੜੇ ਦੇਖੇ ਹੋਣੇ ਆ, ਲੇਕਿਨ ਸਰਵਿਸ ਸਟੇਸ਼ਨ ਵੀ ਛੋਟੇ। ਇੱਥੇ ਦਸ ਦਸ ਏਕੜ ਦੇ ਵਿੱਚ ਏਜੰਸੀਆਂ ਆ ਤੇ ਕਾਰਾਂ ਤੁਹਾਨੂੰ ਦਿਖਾਉਂਦੇ ਆ। ਗਿਣਤੀ ਦੇ ਵਿੱਚ ਪੰਜ ਸੱਤ ਸੌ ਹਜ਼ਾਰ ਕਾਰ ਦੇ ਕਰੀਬ ਇੱਥੇ ਸ਼ੋਰੂਮਾਂ ਦੇ ਵਿੱਚ ਹੁੰਦੀਆਂ ਆ। ਇਹ ਨਹੀਂ ਹੈ ਵੀ ਮਤਲਬ ਜਿੱਦਾਂ ਇੰਡੀਆ ਦੇ ਵਿੱਚ ਛੋਟੇ ਸ਼ੋਰੂਮ ਆ, ਆਪਣੇ ਪੰਜਾਹ ਕੁ ਗੱਡੀਆਂ ਹੁੰਦੀਆਂ ਆ, ਲੇਕਿਨ ਇੱਥੇ ਉਹ ਚੀਜ਼ ਨਹੀਂ। ਤੁਹਾਨੂੰ ਇੱਕ ਵਾਰੀ ਦਿਖਾਉਂਦੇ ਆ ਸਾਰਾ, ਦੇਖੋ ਪ੍ਰੋਗਰਾਮ। ਵੱਡੀਆਂ ਗੱਡੀਆਂ, ਟਕੋਮਾ ਕੰਪਨੀ ਆ ਟੋਇਟਾ ਦੇ ਵਿੱਚ ਆਉਂਦੇ, ਇਹਦੇ ਮਿਨੀ ਟਰੱਕ ਆਉਂਦੇ, ਪਿੱਕੇ ਕਹਿੰਦੇ ਇਹਨਾਂ ਨੂੰ। ਹਰ ਤਰੀਕੇ ਦੀਆਂ ਗੱਡੀਆਂ ਇੱਥੇ ਮਿਲਦੀਆਂ ਤੁਹਾਨੂੰ। ਗੱਡੀਆਂ ਦਾ ਦੇਖੋ ਨਜ਼ਾਰਾ। ਆਹ ਸਾਰੀਆਂ ਗੱਡੀਆਂ ਜਿਹੜੀਆਂ ਨਵੀਆਂ ਗੱਡੀਆਂ ਖੜੀਆਂ ਜੀ। ਇਹ ਦੇਖ ਲਓ ਤੁਸੀਂ ਕਿੰਨੇ ਵੱਡੇ ਪੱਧਰ ਦੇ ਉੱਤੇ ਆ ਸ਼ੋਰੂਮ ਜਿਹੜਾ ਆ ਗੱਡੀਆਂ ਦਾ ਹੈਗਾ। ਆਹ ਸਰਵਿਸ ਸਟੇਸ਼ਨ ਜਿੱਥੇ ਸਰਵਿਸ ਕਰਦੇ ਆ ਗੱਡੀਆਂ ਦੀ, ਉਹ ਆ ਗਿਆ ਜੀ। ਬਹੁਤ ਵੱਡਾ, ਲੰਮਾ ਚੌੜਾ, ਦੇਖਣ ਦੇ ਲਾਇਕ ਹੈਗਾ। ਇਹਨਾਂ ਦੀ ਪਹਿਲਾਂ ਬਿਲਡਿੰਗ ਹੀ ਤੁਹਾਨੂੰ ਦਰਸ਼ਨ ਕਰਾ ਦਿੰਦੇ ਆ। ਦੇਖੋ ਜੀ, ਨਵੀਆਂ ਗੱਡੀਆਂ ਫੋਰ ਸੇਲ ਖੜੀਆਂ, ਕੋਈ ਅੰਤ ਹੀ ਨਹੀਂ ਗੱਡੀਆਂ ਦਾ, ਕਿੰਨੀਆਂ ਕੁ ਗੱਡੀਆਂ। ਦੇਖੀ ਚਲੋ ਨਾਲ। ਇਹ ਨਹੀਂ, ਸਾਰੀਆਂ ਗੱਡੀਆਂ ਇੱਥੇ ਰਾਤ ਨੂੰ ਵੀ ਬਾਹਰ ਹੀ ਰਹਿੰਦੀਆਂ, ਕੋਈ ਚੋਰੀ ਚਕਾਰੀ ਕੋਈ ਇਹੋ ਜਿਹਾ ਡਰ ਨਹੀਂ। ਟੋਇਟਾ ਦੇ ਆ ਪਿੱਕੇ ਆ, ਟੁੰਡਰਾ ਮਾਡਲ ਆ ਟੋਇਟਾ ਦੇ ਵਿੱਚ, ਉਹ ਪਿੱਕੇ ਆ ਵੱਡੇ ਵੱਡੇ, ਚਲਾਉਣ ਨੂੰ ਬੜੇ ਕੰਫਰਟੇਬਲ ਆ ਜੀ। ਇਹ ਦੇਖ ਲਓ, ਇਹ ਸਾਰੇ ਯਾਰਡ ਦੇ ਵਿੱਚ ਫਿਰ ਤੁਰ ਕੇ ਜਿੱਥੇ ਤੱਕ ਨਿਗਾਹ ਜਾਂਦੀ ਆ ਇੱਥੇ ਤੱਕ ਟੋਇਟਾ ਦਾ ਨਵੀਆਂ ਗੱਡੀਆਂ ਜਿਹੜੀਆਂ ਆ ਉਹ ਫੋਰ ਸੇਲ ਖੜੀਆਂ ਜੀ। ਟੋਇਟਾ ਕੈਮਰੀ, ਟੋਇਟਾ ਕਰੋਲਾ, ਸਾਰੀਆਂ ਗੱਡੀਆਂ ਜਿਹੜੀਆਂ ਅਵੇਲੇਬਲ ਆ, ਉਹ ਵੀ ਇੱਕ ਦੋ ਨਹੀਂ, ਪੰਜ ਪੰਜ ਸੌ, ਸੱਤ ਸੱਤ ਸੌ ਗੱਡੀ ਇੱਕ ਮਾਡਲ ਦੇ ਵਿੱਚ ਵਿਕਾਊ ਆ ਜੀ।
ਫੋਰਸ ਮੈਕਸ ਟੋਇਟਾ ਦਾ ਮਾਡਲ ਆ, ਬਹੁਤ ਵਧੀਆ ਗੱਡੀ ਆ, ਸ਼ੇਪ ਬਹੁਤ ਸੁਨੱਖੀ ਆ, ਚਲਾਉਣ ਨੂੰ ਬਹੁਤ ਸੋਹਣੀ ਆ, ਇਹ ਵੀ ਅਵੇਲੇਬਲ ਆ। ਇੱਧਰ ਗੱਡੀਆਂ ਦੇਖੋ ਲਾਈਨਾਂ ਲੱਗੀਆਂ, ਨਵੀਆਂ ਗੱਡੀਆਂ ਜੀ। ਇਹ ਗੱਡੀ ਜਿੱਥੋਂ ਮਰਜ਼ੀ ਬੰਦਾ ਇੱਕ ਵਾਰੀ ਅੰਦਰ ਆ ਜੇ ਤਾਂ ਇਹ ਨਹੀਂ ਹੋਊਗਾ ਵੀ ਉਹਦੇ ਗੱਡੀ ਪਸੰਦ ਨਹੀਂ ਆਈ। ਬਹੁਤ ਵਧੀਆ ਅੱਜ ਮੌਸਮ ਆ, ਧੁੱਪ ਨਿਕਲੀ ਹੋਈ ਆ। ਤਾਂ ਆਹ ਦੇਖੋ ਜੀ, ਗੱਡੀਆਂ ਲਾਈਨਾਂ ਦੇ ਵਿੱਚ ਲੱਗੀਆਂ ਹੋਈਆਂ, ਜਿੱਥੇ ਤੱਕ ਤੁਹਾਡੀ ਨਿਗਾਹ ਜਾਂਦੀ ਹੈ ਇਹ ਨਵੇਂ ਵਹੀਕਲ ਫੋਰ ਸੇਲ ਖੜ੍ਹੇ ਆ। ਜ਼ਿਆਦਾ ਨਾ ਆਪਾਂ ਕਹੀਏ ਤੇ ਵੀਹ ਕੁ ਏਕੜ ਰਕਬੇ ਦੇ ਵਿੱਚ ਜਿਹੜਾ ਇਹ ਟੋਇਟਾ ਦਾ ਸ਼ੋਰੂਮ ਜਿਹੜਾ ਉਹ ਉਹਦੀ ਪਾਰਕਿੰਗ ਆ। ਸ਼ੋਰੂਮ ਵੀ ਬੜਾ ਤਕੜਾ ਬਣਾਇਆ, ਜਿੱਥੇ ਬਹਿਣ ਉੱਠਣ ਦਾ ਪੂਰਾ ਇੰਤਜ਼ਾਮ ਆ। ਇਹ ਅਮਰੀਕਾ ਦੇ ਵਿੱਚ ਟੋਇਟਾ ਦੀਆਂ ਕਾਰਾਂ ਦੀਆਂ ਏਜੰਸੀਆਂ ਇਸ ਤਰੀਕੇ ਦੇ ਨਾਲ ਆ। ਬੜੇ ਬੜੇ ਹਾਈ ਲੈਵਲ ਦੇ ਉੱਤੇ ਕੰਮਕਾਜ ਚੱਲਦਾ ਜੀ, ਬਹਿਣ ਨੂੰ ਬੜਾ ਵਧੀਆ ਆ। ਤੁਸੀਂ ਕਾਰਾਂ ਦੇਖ ਸਕਦੇ ਆ, ਮਾਡਲ ਨਵੇਂ ਤੋਂ ਨਵਾਂ ਤੇ ਸ਼ੇਪ, ਸਰਵਿਸ ਦੀ ਕੁਆਲਿਟੀ, ਕੋਈ ਚੱਕਰ ਨਹੀਂ। ਗੱਡੀ ਖੜ੍ਹੀ ਕਰ ਦਿਓ, ਜੇ ਕੋਈ ਨੁਕਸ ਹੈਗਾ ਆ ਤੁਹਾਡਾ ਫ੍ਰੀ ਆਫ ਕੋਸਟ ਸਾਰਾ ਉਹਨਾਂ ਨੇ ਹੱਲ ਕਰਕੇ ਦੇਣਾ ਹੈ। ਲਓ ਜੀ, ਆਹ ਦੇਖੋ ਟੋਇਟਾ ਦਾ ਸ਼ੋਰੂਮ। ਆਹ ਰੈਵ ਫੋਰ ਗੱਡੀ ਆ, ਇਹ ਹਾਈਬ੍ਰਿਡ ਦੇ ਵਿੱਚ ਹੈ ਜੀ। ਇਹ ਵਿੱਚ ਹੀ ਜੋ ਤੁਸੀਂ ਰੇਸ ਦਿੰਦੇ ਆ, ਆਪੇ ਇਲੈਕਟ੍ਰੀ ਇਲੈਕਟ੍ਰਿਕ 'ਤੇ ਹੋ ਜਾਂਦੀ ਹੈ, ਆਪੇ ਵਿੱਚ ਫਿਰ ਗੈਸ 'ਤੇ ਵੀ ਹੋ ਜਾਂਦੀ ਹੈ, ਆਪੇ ਪੈਟਰੋਲ 'ਤੇ ਹੋ ਜਾਂਦੀ ਹੈ। ਵਿੱਚ ਉਹਦੇ ਲਾਈਟ ਆਈ ਜਾਂਦੀ ਹੈ, ਬੈਟਰੀਆਂ ਚਾਰਜ ਹੋਈ ਜਾਂਦੀਆਂ। ਇਹ ਤਿੰਨ ਆਪਸ਼ਨਾਂ ਇਹਦੇ ਵਿੱਚ ਹੁੰਦੀਆਂ ਹੈ ਜੀ, ਅਤੇ ਤਿੰਨੇ ਤਰ੍ਹਾਂ ਦਾ ਫਿਊਲ ਤੁਸੀਂ ਜਿਹੜਾ ਇਹਦੇ ਵਿੱਚ ਤੁਸੀਂ ਯੂਜ਼ ਕਰ ਸਕਦੇ ਆ। ਟਰੋ ਪ੍ਰੋ ਟੋਇਟਾ ਦਾ ਪਿਕਅਪ ਜਿਹਨੂੰ ਕਹਿੰਦੇ ਆ, ਬਹੁਤ ਸੁੰਦਰ ਪਿਕਅਪ ਹੈ ਇਹ, ਲੋਕੀ ਬੜੇ ਨਜ਼ਾਰੇ ਨਾਲ ਲੈਂਦੇ ਆ। ਤਾਂ ਬਹੁਤ ਤੁਹਾਡਾ ਧੰਨਵਾਦ ਆ। ਓਕੇ, thank you ਜੀ।